ਕਈ ਊਈਂ ਭੱਜ ਗਏ, ਮੈਨੂੰ ਫੜਨਗੇ ਕਹਿੰਦੇ। ਲੈ ਲੈ, ਊਂ ਪੰਜਾਬ ਦੇ ਰਾਖੇ ਕਹਾਉਂਦੇ ਨੇ। ਕਹਿੰਦਾ ਮੈਨੂੰ ਪਤਾ ਲੱਗਿਆ ਮੈਨੂੰ ਫੜਨਗੇ, ਉਹ ਪਤਾ ਨਹੀਂ ਕਿੱਧਰ ਗਾਇਬ ਹੋ ਗਿਆ। ਚੋਰ ਦੀ ਦਾੜ੍ਹੀ 'ਚ ਤਿਣਕਾ, ਚੋਰ ਦੇ ਦਿਲ 'ਚ ਪਾਲਾ ਹੁੰਦਾ। ਸੁਖਪਾਲ ਖਹਿਰੇ ਦੀ ਗੱਲ ਕਰਦਾ ਮੈਂ, ਪਤਾ ਨਹੀਂ ਕਿੱਧਰ ਗਿਆ। ਉੱਥੇ ਵਿਧਾਨ ਸਭਾ 'ਚ ਵੀ ਨਹੀਂ ਆਇਆ, ਕਹਿੰਦਾ ਮੈਨੂੰ ਫੜ ਲੈਣਗੇ ਇਹ। ਲੈ, ਸਾਡਾ ਕੋਈ ਇਰਾਦਾ ਹੈ ਨਹੀਂ ਕੋਈ ਇਹੋ ਜਿਹਾ। ਉਹ ਸਾਡੇ ਪਿੰਡ ਇੱਕ ਮੁੰਡਾ ਰਣਜੀਤਾ ਹੈ ਉਹਦਾ ਨਾਂ। 88 ਕੁ ਵੇਲੇ ਨਾ, ਜਦੋਂ ਦਿਨ ਚੱਲ ਰਹੇ ਸੀ ਪੰਜਾਬ ਦੇ ਦੂਜੇ ਡਰ ਦੇ ਮਾਹੌਲ ਵਾਲੇ, ਉਹਨੂੰ ਕਿਤੇ ਵਹਿਮ ਹੋ ਗਿਆ ਜੀ ਰਣਜੀਤੇ ਨੂੰ। ਅੱਧ ਕਮਲਾ ਜਿਹਾ ਉਹ, 60% ਕਮਲਾ ਜਿਹਾ, 40% ਠੀਕ ਜਿਹਾ, ਸਾਡੇ ਘਰਾਂ ਚੋਂ ਇਹ ਮੁੰਡਾ। ਉਹਨੂੰ ਵਹਿਮ ਹੋ ਗਿਆ, ਕਹਿੰਦਾ ਮੈਨੂੰ police ਚੱਕੂ ਕਦੇ। ਲੋਕ ਕਹਿੰਦੇ ਤੂੰ ਕਮਲਾ ਜਿਹਾ ਹੈਗਾ, ਸਿੱਧ ਸੱਤ ਪੱਧਰਾ ਜਿਹਾ ਬੰਦਾ, ਤੂੰ ਦਿਲ ਦਾ ਸਾਫ਼ ਹੈ, ਤੈਨੂੰ police ਕਿਉਂ ਚੱਕੂਗੀ? ਕਹਿੰਦਾ ਤੈਨੂੰ ਦੇਖ ਲਿਓ police ਚੱਕੂ। ਉਹਨਾਂ ਦਾ ਘਰ ਤਾਂ ਇਧਰ ਗਲੀ ਵਾਲੇ ਪਾਸਿਓਂ ਸੀ ਮੇਨ ਐਂਟਰੀ, ਪਰ ਜਿਹੜਾ ਪਿਛਲਾ ਪਾਸਾ ਸੀ ਉਹ ਖੁੱਲਾ ਸੀ। ਐਂ ਜਿਹੜੀ ਸੜਕ ਸਾਡੇ ਪਿੰਡ ਨੂੰ ਆਉਂਦੀ ਉਹ ਘਰੋਂ ਦਿਖਦੀ ਸੀ। ਐਂ ਬੁਲਟ ਮੋਟਰਸਾਈਕਲ ਤੇ ਦੋ police ਵਾਲੇ ਵਰਦੀ ਚ ਆਉਂਦੇ ਦੇਖ ਲਏ, ਕਹਿੰਦਾ ਲੈ ਵੀ ਰਣਜੀਤਿਆ ਪੈ ਗਈ police ਓਏ, ਤੈਨੂੰ ਚੱਕਣਗੇ ਅੱਜ। ਐਵੇਂ ਗਵਾਂਢੀਆਂ ਦੇ ਘਰੇ ਛਾਲ ਮਾਰ ਦਿਆ ਕਰੇ ਕੰਧ ਟੱਪ ਕੇ। ਉਹਨਾਂ ਦਾ ਗਵਾਂਢੀਆਂ ਦਾ ਬੈਕ ਸਾਈਡ ਸੀ, ਉਹਨਾਂ ਤੂੜੀ ਵਾਲੇ ਕੋਠੇ 'ਚ ਬਹਿ ਜਾ ਕਰੇ।